Mr. Chair, I'll be moving a motion that was given notice on June 19th, 2024, that given the Indian state actors utilized government resources in 1984 to engage in action consistent with the United Nations General Assembly Resolution 260, commonly known as the Genocide Convention.
ਗੌਰਤਲਬ ਹੈ ਕਿ NDP ਆਗੂ ਜਗਮੀਤ ਸਿੰਘ ਵੱਲੋਂ ਕੈਨੇਡਾ ਦੀ ਪਾਰਲੀਮੈਂਟ ਵਿੱਚ 1984 ਦੀਆਂ ਘਟਨਾਵਾਂ ਨੂੰ ਸਿੱਖ ਨਸਲਕੁਸ਼ੀ ਵਜੋਂ ਦਸਤਾਵੇਜ਼ੀ ਕਰਵਾਉਣ ਸੰਬੰਧੀ ਅੱਜ ਪੇਸ਼ ਕੀਤਾ ਗਿਆ ਪ੍ਰਸਤਾਵ ਰੱਦ ਕਰ ਦਿੱਤਾ ਗਿਆ। ਹਾਊਸ ਦੇ ਚੇਅਰ ਮੁਤਾਬਿਕ ਇਸ ਸਮੇਂ ਇਸ ਪ੍ਰਸਤਾਵ ਤੇ ਪਾਰਲੀਮੈਂਟ ਨੂੰ ਹੋਰ ਵਿਚਾਰ ਕਰਨ ਦੀ ਲੋੜ ਹੈ। ਇਸ ਪ੍ਰਸਤਾਵ ਤੇ ਕੋਈ ਬਹਿਸ ਵੀ ਨਹੀਂ ਕੀਤੀ ਗਈ। ਮੋਸ਼ਨ ਪੇਸ਼ ਕਰਨ ਤੋਂ ਪਹਿਲਾਂ ਜਗਮੀਤ ਸਿੰਘ ਨੇ ਸਾਡੇ ਨਾਲ ਗੱਲਬਾਤ ਵਿੱਚ ਕਿਹਾ ਕਿ 1984 ਵਿੱਚ ਬਹੁਤ ਸਾਰੇ ਸਿੱਖਾਂ ਦੇ ਦਿਲਾਂ ਤੇ ਗਹਿਰੇ ਜ਼ਖਮਾਂ ਨੂੰ ਮਾਨਤਾ ਮਿਲਣੀ ਲਾਜ਼ਮੀ ਹੈ।
It is something that has led to lots of trauma, lots of pain, and it's not something that's not been recognized at the federal level. It's not been recognized around the world, and I hope to have it recognized by Canada.
ਗੌਰਤਲਬ ਹੈ ਕਿ Sikh Federation ਵੱਲੋਂ ਕੈਨੇਡਾ ਦੀ ਵਿਦੇਸ਼ ਮਾਮਲਿਆਂ ਦੀ ਕਮੇਟੀ ਨੂੰ ਸਰਬਸੰਮਤੀ ਨਾਲ ਨਵੰਬਰ 1984 ਦੀ ਸਿੱਖ ਵਿਰੋਧੀ ਹਿੰਸਾ ਨੂੰ ਨਸਲਕੁਸ਼ੀ ਵਜੋਂ ਮਾਨਤਾ ਦੇਣ ਦਾ ਸੱਦਾ ਦਿੱਤਾ ਗਿਆ ਸੀ।
ਜਦੋਂ ਇੰਡੀਆ ਦੀ ਜਿਹੜੀ ਦਖਲਅੰਦਾਜ਼ੀ ਹੈ, ਫੋਰਨ ਇੰਟਰਫੇਰੈਂਸ ਜਾਂ ਟਰਾਂਸਨੈਸ਼ਨਲ ਰਿਪਰੈਸ਼ਨ, ਜਿੱਥੇ ਉਹ ਆਪਣੇ ਬਾਰਡਰ ਛੱਡ ਕੇ ਦੂਜਿਆਂ ਦੇਸ਼ਾਂ ਦੇ ਵਿੱਚ ਜਾ ਕੇ, ਜਿੱਦਾਂ ਭਾਈ ਹਰਦੀਪ ਸਿੰਘ ਨਿੱਜਰ ਦਾ ਇੱਥੇ ਕਤਲ ਕੀਤਾ ਗਿਆ, ਕਿ ਇਸ ਸਿਸਟਮ ਦੇ ਵਿੱਚ ਜਿਹੜੀ ਇੰਡੀਆ ਦੀ ਇੱਕ ਵਾਇਲੈਂਸ ਜਾਂ ਹਿੰਸਾ ਪ੍ਰਤੀ ਜਿਹੜੀ ਅਪਰੋਚ ਹੈ ਸਿੱਖਾਂ ਦੇ ਲਈ, ਜਿਹੜੀ ਬਾਹਰਲੇ ਦੇਸ਼ਾਂ ਤੱਕ ਚਲੇ ਗਈ ਹੈ, ਉਹਦੇ ਵਿੱਚ ਜਿਹੜਾ ਜੈਨੋਸਾਈਡ ਰੈਕਗਨੀਸ਼ਨ ਆ, ਉਹ ਇੱਕ ਇਹ ਸਿਰਫ ਰੈਕਗਨੀਸ਼ਨ ਨਹੀਂ ਹੈਗਾ, ਉਹਦੇ ਪਿੱਛੇ ਫਿਰ ਜ਼ਿੰਮੇਵਾਰੀਆਂ ਜਿਹੜੀਆਂ ਸਟੇਟਸ ਦੇ ਸਿਰ ਤੇ ਪੈਂਦੀਆਂ। ਸੋ ਵਨਸ ਇੱਕ ਵਾਰੀ ਇਹ ਜਿਹੜਾ ਜੈਨੋਸਾਈਡ ਹੈ ਪਾਰਲੀਮੈਂਟ ਆਫ ਕੈਨੇਡਾ ਦੇ ਵਿੱਚ ਰੈਕਗਨਾਈਜ਼ ਹੁੰਦਾ, ਉਹਦੇ ਵਿੱਚ ਫਿਰ ਕੈਨੇਡਾ ਦੀ ਸਰਕਾਰ ਜਿਹੜਾ ਆ ਉਹ ਇੱਕ ਮਸਟ ਇਹਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ, ਯੂਨਾਈਟਿਡ ਨੇਸ਼ਨਸ ਦੇ ਵਿੱਚ, ਹੋਰ ਸਪੇਸਿਸ ਦੇ ਵਿੱਚ ਇੰਡੀਆ ਨੂੰ ਬੇਸਿਕਲੀ ਉੱਥੇ ਜਾ ਕੇ ਉਹਨਾਂ ਨੂੰ ਘੇਰਨਾ ਪੈਣਾ ਹੈ। They should have sanctions put on them ਤੇ ਹੋਰ ਜਿਹੜੀਆਂ ਇੰਟਰਨੈਸ਼ਨਲ ਪਾਲਿਸੀ ਦੇ ਵਿੱਚ ਜਿਹੜੀਆਂ ਗੱਲਾਂ ਆ ਉਹ ਇੰਡੀਆ ਦੇ ਖਿਲਾਫ ਉਹ ਭੁਗਤਣੀਆਂ ਚਾਹੀਦੀਆਂ।
ਜਦੋਂ ਅਸੀਂ ਸਿੰਘ ਤੋਂ ਇਹ ਪੁੱਛਿਆ ਕਿ ਉਹਨਾਂ ਨੂੰ ਕਿੰਨੀ ਕੁ ਆਸ ਹੈ ਕਿ ਇਹ ਪ੍ਰਸਤਾਵ ਅਗਲੇ ਪੜਾਅ ਤੱਕ ਜਾਏਗਾ।
ਇਹਦੇ ਵਿੱਚ ਪੋਲੀਟੀਕਲ will ਦੀ ਗੱਲ ਹੁੰਦੀ ਹੈ। I think there is no doubt ਕਿਸੇ ਦੇ ਵੀ ਮਨ ਦੇ ਵਿੱਚ ਕਿ ਜੋ ਇਹ ਮੋਸ਼ਨ ਹੈ ਠੀਕ ਹੈ, ਪਰ I think political will, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਲਿਬਰਲਸ ਜਾਂ ਕੰਜ਼ਰਵੇਟਿਵਸ ਸਪੈਸ਼ਲੀ, ਕਿਉਂਕਿ NDP ਨੇ ਤਾਂ ਬਿੱਲ ਇੰਟਰੋਡਿਊਸ ਕਰਨਾ, ਸੋ ਉਹਨਾਂ ਵੱਲੋਂ ਤਾਂ ਅਪਰੂਵਲ ਹੈਗੀ ਹੈ, ਪਰ ਜੇ ਦੂਜੀਆਂ ਮੇਨ ਪੋਲੀਟੀਕਲ ਪਾਰਟੀਆਂ ਕੈਨੇਡਾ ਦੇ ਵਿੱਚ ਹੈ, like as in time to time ਜਿਹੜਾ ਇੰਡੀਆ ਦੇ ਨਾਲ ਉਹਨਾਂ ਨੇ ਕੋਈ ਸੰਧੀ ਬਣਾਉਣੀ ਜਾਂ ਲੀਨ ਕਰਨਾ ਜਾਂ ਕਿੰਨੇ ਕੁ ਦੂਰ ਤੱਕ ਉਹਨਾਂ ਨੂੰ ਹੁਣ ਲਿਬਰਲਸ ਪੁਸ਼ ਕਰ ਸਕਦੇ ਆ। I think ਆਸ ਤਾਂ ਸਾਡੀ ਸਿਰਫ ਗੁਰੂ ਸਾਹਿਬ, ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਵਿੱਚ ਹੀ ਹੈ, ਪਰ ਅਸੀਂ ਸਿਰਫ ਆਪਣਾ ਕੰਮ ਕਰ ਸਕਦੇ ਹਾਂ।
ਲਵੀਨ ਗਿੱਲ, OMNI News.